ਬਹੁਤ ਹੀ ਇਤਿਹਾਸਿਕ ਦਿਨ ਹੈ ਅੱਜ ਨਵਾਂ ਮੇਰ ਜਿਹੜਾ ਉਹ ਮਲਟੀ ਪਾਰਟੀਆ ਜੀ ਨੂੰ ਉਹਨਾਂ ਦੀ ਚੇਅਰ ਤੇ ਬਿਠਾਉਣ ਵਾਸਤੇ ਆਏ ਆ ਸ਼ਹਿਰ ਦੇ ਜਿੰਨੇ ਵੱਡੇ ਮੁੱਦੇ ਆ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਵੀ ਕਰਾਂਗੇ ਜਿੱਦਾਂ ਮੇਰ ਸਾਹਿਬ ਨੇ ਕਿਹਾ ਸਾਡੇ ਲਈ ਕੋਈ ਇਹ ਨਹੀਂ ਹੈ ਕਿ ਕੌਣ ਕਰੇ ਪਾਰਟੀ ਦਾ ਕੌਣ ਕਿੱਥੇ ਕਾਉਂਸਲ ਹੋਵੇ ਸਾਡੇ ਲਈ ਹਰ ਵਾਰ ਦਾ ਬਰਾਬਰ ਵਿਕਾਸ ਕਰਨਾ ਅੱਜ ਬਹੁਤ ਹੀ ਇਤਿਹਾਸਕ ਦਿਨ ਹੈ ਗੁਰੂ ਆੰਬਸਦੀ ਦੀ ਨਗਰੀ ਅਮਰਸਰ ਪੁੱਤ ਤਾ ਸ਼ਹਿਰ ਹੈ ਜਿੱਥੇ ਗੁਰੂ ਰਾਮਦਾਸ ਜੀ ਦਾ ਘਰ ਹੈ ਜਿੱਥੇ ਦਰਗਾਣਾ ਮੰਦਿਰ ਹੈ ਜਿੱਥੇ ਭਗਵਾਨ ਬਾਲਮੀਕ ਜੀ ਦਾ ਮੰਦਿਰ ਹੈ ਉਹ ਸ਼ਹਿਰ ਨੂੰ ਅੱਜ ਨਵਾਂ ਮੇਹਰ ਜਿਹੜਾ ਉਹ ਮਿਲਿਆ ਕੱਲ ਜਿਹੜਾ ਚੋਣ ਹੋਈ ਹੈ ਉਸ ਤੋਂ ਬਾਅਦ ਅੱਜ ਅਸੀਂ ਉਹਦਾਂ ਨੂੰ ਉਹਨਾਂ ਦੇ ਜਿਹੜਾ ਕੰਮਕਾਰ ਹੈ ਸ਼ੁਰੂ ਕਰਨ ਵਾਸਤੇ ਕਿਉਂਕਿ ਕੰਮ ਬਹੁਤ ਲੇਟ ਅੱਗੇ ਹੋਇਆ ਹੈ ਅਸੀਂ ਚਾਹੁੰਦੇ ਹਾਂ ਕਿ ਇੱਕ ਇੱਕ ਮਿੰਟ ਜਿਹੜਾ ਉਹ ਸਾਡੇ ਲਈ ਬਹੁਤ ਮਤਲਬ ਕੀਮਤੀ ਹੈ ਤੇ ਕੋਈ ਟਾਈਮ ਖਰਾਬ ਨਾ ਕੀਤਾ ਜਾਵੇ ਇਸੇ ਕਰਕੇ ਅੱਜ ਅਸੀਂ ਮਤਲਬ ਮੋਤੀ ਪਾਟੀਆਂ ਜੀ ਨੂੰ ਉਹਨਾਂ ਦੀ ਚੇਅਰ ਤੇ ਬਿਠਾਉਣ ਵਾਸਤੇ ਆਏ ਹਾਂ ਔਰ ਮੈਂ ਅਮਰਸਾਦ ਨਿਵਾਸੀਆਂ ਨੂੰ ਤੁਹਾਡੇ ਥੋਂ ਕਹਿਣਾ ਚਾਹੁੰਦਾ ਕਿ ਅਮਰਸਾਦ ਨਿਵਾਸੀਆਂ ਦੀਆਂ ਆਸਾਂ ਤੇ ਖਰੇ ਉੱਤਰਨ ਵਾਸਤੇ ਅਸੀਂ ਰਾਤ ਦਿਨ ਇੱਕ ਕੰਮ ਕਰਾਂਗੇ ਸਾਡੀ ਸਾਡੀ ਟੀਮ ਮੋਤੀ ਭਾटिया ਜੀ ਦੀ ਗਵਾਹੀ ਦੇ ਹੇਠ ਸ਼ਹਿਰ ਦੇ ਜਿੰਨੇ ਵੱਡੇ ਮੁੱਦੇ ਆ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਵੀ ਕਰਾਂਗੇ ਔਰ ਕਿਸੇ ਵੀ ਸ਼ਹਿਰ ਦੇ ਵਸਨੀਕ ਨੂੰ ਕੋਈ ਕਿਸੇ ਕਿਸਮ ਦੀ ਤਕਲੀਫ ਆਵੇ ਉਹਦੀ ਹੋਣ ਦਿੱਤੀ ਜਾਊਗੀ ਕੰਮ ਅਸੀਂ ਪਹਿਲਾਂ ਵੀ ਕਰਦੇ ਸੀਗੇ ਪਰ ਕਿਉਂਕਿ ਸਥਾਨਕ ਸਰਕਾਰਾਂ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਅਦਾਦਾ ਇਹਨਾਂ ਦੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਹੋਂਦ ਹੈ ਉਹ ਬਹੁਤ ਜ਼ਿਆਦਾ ਇਹਨਾਂ ਕੋਲ ਪਾਵਦਾ ਹੈ ਇਸ ਕਰਕੇ ਇਸ ਨਗਰ ਨਿਗਮ ਦੇ ਹਾਊਸ ਨੂੰ ਵੜਾਉਣਾ ਮੇਲ ਨੂੰ ਵੜਾਉਣਾ ਬਹੁਤ ਹੀ ਜ਼ਿਆਦਾ ਜੋਦੀ ਬਹੁਤ ਸਾਰੇ ਕੰਮ ਇਦਾਂ ਦੇ ਆ ਜਿਹੜੇ ਹਾਊਸ ਦੀ ਮਤਲਬ ਜਿਹੜਾ ਉਹ ਉਹ ਜਿੱਦ ਤੇ ਹਾਊਸ ਦੀ ਬੰਦਾ ਉਸ ਤੋਂ ਬਿਨਾ ਉਹ ਕੰਮ ਜਿਹੜੇ ਨਹੀਂ ਹੋ ਸਕਦੇ ਸੋ ਅੱਜ ਤੋਂ ਬਲ ਜਿਹੜੇ ਕੰਮ ਅਵਸਰ ਜਿਹੜੇ ਦੇ ਉਚ ਨੂੰ ਹੋ ਜਾਣਗੇ ਸ਼ਹਿਰ ਦੇ ਸ਼ਹਿਰ ਵਾਸੀਆਂ ਨੂੰ ਬੇਨਤੀ ਆ ਕਿ ਤੁਹਾਡੀ ਜੋ ਵੀ ਕੰਪਲੇਂਟ ਹੈ ਸਾਡੇ ਮੇਅਰ ਸਾਹਿਬ ਸ੍ਰੀ ਦੇ 2 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਇੱਥੇ ਬੈਠਿਆ ਕਰਨਗੇ ਸਾਡੇ ਜਿੰਨੇ ਐਮਸੀ ਹੈ ਜਦੋਂ ਮੇਅਰ ਸਾਹਿਬ ਨੇ ਕਿਹਾ ਸਾਡੇ ਲਈ ਕੋਈ ਇਹ ਨਹੀਂ ਹੈ ਕਿ ਕੌਣ ਕਰੇ ਪਾਰਟੀ ਦਾ ਕੌਣ ਕਿੱਥੇ ਕਾਉਂਸਲਰ ਹੈ ਸਾਡੇ ਲਈ ਹਰ ਵਾਰ ਦਾ ਬਰਾਬਰ ਵਿਕਾਸ ਕਰਨਾ ਉਹ ਜ਼ਰੂਰੀ ਆ ਸਾਡੇ ਸ਼ਹਿਰ ਦਾ ਵਿਕਾਸ ਕਰਨਾ ਜ਼ਰੂਰੀ ਆ ਪਰ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਸਾਡੀ ਪਾਰਟੀ ਦੇ ਨਮਾਇੰਦੇ ਖੜੇ ਹੋਏ ਸੀ ਇਲੈਕਸ਼ਨ ਦੇ ਵਿੱਚ ਜਿਹੜੇ ਰਹਿ ਗਏ ਜਿਹੜੇ ਹਾਰ ਗਏ ਕੋਈ ਗੱਲ ਨਹੀਂ ਪਰ ਉਹਨਾਂ ਨੂੰ ਵੀ ਬਰਾਬਰ ਇਜ਼ਤਮਾਨ ਜਿਹੜਾ ਇਸ ਹਾਊਸ ਦੇ ਵਿੱਚ ਦਿੱਤਾ ਦਿੱਤਾ ਜਾਊਗਾ ਉਹਨਾਂ ਦੇ ਵੀ ਕੰਮਕਾਜ ਦੇ ਨੇ ਬਰਾਬਰ ਦੇ ਕੀਤੇ ਜਾਣਗੇ ਜਿਹੜੇ ਸਾਡੀ ਪਾਰਟੀ ਦੇ ਬਤਕਦੇ ਜਿਹੜੇ ਜਿਹੜੇ ਸਾਡੇ ਬੜੇ ਚੇਤਨੀ ਜਦੋਂ ਜਦ ਕਰਦੇ ਜਿੱਤ ਹਾਲ ਹੋਣੀ ਹੋਰ ਗੱਲ ਹੈ ਪਦੋਂ ਕ ਪਾਰਟੀ ਦੇ ਬੜੇ ਕਮਿਟਡ ਸਾਥੀ ਦੇ ਉਹਨਾਂ ਦੇ ਕੰਮਕਾਜ ਵੀ ਜਿਹੜੇ ਪਹਿਲ ਦੇ ਆਧਾਰ ਤੇ ਹੋਣਗੇ ਸੋ ਮੈਂ ਤੁਹਾਡੇ ਸਭ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਵਧਾਈਆਂ ਦੇਣਾ ਚਾਹੁੰਦਾ ਔਰ ਮੈਂ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਹੁਣ ਅੰਬਸਾ ਦਾ ਸਾਦਾ ਵਿਕਾਸ ਦੇਣਾ ਮਾਨ ਸਾਹਿਬ ਦੀ ਗਵਾਹੀ ਦੇ ਵਿੱਚ ਬਹੁਤ ਵਧੀਆ ਇੱਕ ਸਾਹ ਇੱਕ ਬਰਾਬਰ ਦਾ ਹੋਏਗਾ ਸਾਰੇ ਸ਼ਹਿਰ ਦਾ ਹੋਏਗਾ ਕਿ ਇਹ ਨਹੀਂ ਹੈ ਕਿ ਇੱਥੇ ਆਪ ਦੇ ਬੰਦਾ ਐਮਸੀਆ ਉੱਥੇ ਹੋ ਰਿਹਾ ਦੂਜੇ ਥਾਂ ਵੀ ਹੋ ਰਿਹਾ ਸਾਰੇ ਆਉਣ ਬਾਵਾ ਖੁੱਲੀਆਂ ਹਰ ਕਦਾ ਪਿਆਰ ਕਰਦੇ ਆ ਸਤਿਕਾਰ ਕਰਦੇ ਆ ਸਿਆਸਤ ਆਪਣੀ ਥਾਂ ਆ ਪਰ ਸ਼ਹਿਰ ਦਾ ਵਿਕਾਸ ਆਪਣੀ ਥਾਂ ਆ ਸੋ ਜਿੱਥੇ ਵੀ ਕਿਤੇ ਵਿਕਾਸ ਹੋਣ ਵਾਲਾ ਚਾਹੇ ਉਹ ਕੋਈ ਸਾਥੀ ਭਾਜਪੀ ਦੇ ਐਮਸੀ ਨੇ ਕੋਈ ਕਾਲੀ ਦਲ ਦੇ ਆ ਕੋਈ ਕਾਂਗਰਸ ਦੇ ਆ ਜਿੱਥੇ ਵੀ ਉਹਨਾਂ ਦੀਆਂ ਵਾਡਾ ਜਿਹੇ ਕੰਮ ਹੋਣ ਵਾਲਾ ਆ ਕੇ ਮੇਰ ਸਾਹਿਬ ਨੂੰ ਦੱਸਣ ਉਨਦੇ ਕੰਮ ਜਿਹੜੇ ਆ ਬਰਾਬਰ ਅਸੀਂ ਕਹਾਂਗੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਹਾਂ ਅੱਜ ਕਾਂਗਰਸ ਨੇ